11 ਨਵੰਬਰ ਅੱਜ ਤਰਨਤਾਰਨ ਵਿੱਚ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਲੋਕਾਂ ਦੇ ਵੱਲੋਂ ਵੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਸੋ ਅੱਜ ਜਿਹੜਾ ਹੈ ਉਹ ਫਾਈਨਲ ਉਹ ਵਾਲਾ ਦਿਨ ਆ ਜਾਂਦਾ ਹੈ ਕਿ ਜਦੋਂ ਲੋਕਾਂ ਦੇ ਵੱਲੋਂ ਆਪਣਾ ਉਮੀਦਵਾਰ ਜਿਹੜਾ ਸਾਲ ਸਵਾ ਸਾਲ ਦੇ ਲਈ ਜਿਹੜਾ ਚੁਣਿਆ ਜਾਣਾ। ਸੋ ਉਸੇ ਚੱਲਦੇ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਸਵੇਰ ਤੋਂ ਹੀ ਜਿਹੜੇ ਲੋਕ ਨੇ ਉਹ ਚੋਣ ਬੂਥਾਂ ਦੇ ਬਾਹਰ ਲਾਈਨਾਂ ਵਿੱਚ ਖੜ ਕੇ ਆਪਣੀ ਵੋਟ ਦਾ ਭੁਗਤਾਨ ਕਰ ਰਹੇ ਨੇ, ਕਿਉਂਕਿ ਅੱਜ ਉਹਨਾਂ ਦੇ ਵੱਲੋਂ ਵੋਟ ਪਾ ਕੇ ਜਿਹੜਾ ਹੈ ਆਪਣਾ ਕੈਂਡੀਡੇਟ ਨੂੰ ਚੁਣਿਆ ਜਾਣਾ ਹੈ। ਸੋ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਜਿਹੜਾ ਕਿ ਕਹਿ ਸਕਦੇ ਕਿ ਸਾਲ ਸਵਾ ਸਾਲ ਦੇ ਲਈ ਆਪਣੇ ਉਸ ਕੈਂਡੀਡੇਟ ਨੂੰ ਚੁਣਨਾ ਜਿਸ ਨੇ ਉਹਨਾਂ ਆਮ ਲੋਕਾਂ ਦੇ ਕੰਮ ਕਰਵਾਉਣੇ। ਸੋ ਦੇਖ ਸਕਦੇ ਹੋ ਕਿ ਹਾਲਾਂਕਿ ਇਸ ਤੋਂ ਪਹਿਲਾਂ ਦੀ ਜੇ ਗੱਲ ਕਰ ਲਈ, ਚੋਣ ਪ੍ਰਚਾਰ ਦੀ ਗੱਲ ਕਰ ਲਈਏ, ਕਿਉਂਕਿ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਪੂਰਾ ਪੂਰਾ ਜ਼ੋਰ ਲਾਇਆ ਗਿਆ, ਚਾਹੇ ਕੋਈ ਵੀ ਪਾਰਟੀ ਹੋਵੇ, ਤੇ ਸਟਾਰ ਪ੍ਰਚਾਰਕ ਮੰਗਵਾਏ ਗਏ, ਸੀਐਮ ਤੱਕ ਪਹੁੰਚੇ ਨੇ, ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚੇ ਨੇ, ਕੇਜਰੀਵਾਲ ਹੁਣੇ ਪਹੁੰਚਦੇ ਨੇ। ਸੋ ਵੱਡੇ ਵੱਡੇ ਚਿਹਰੇ ਵੀ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ 'ਚ ਆਪਣੀ ਹਾਜ਼ਰੀ ਲਵਾਉਂਦੇ ਨੇ ਤਾਂ ਕਿ ਕਿਸ ਤਰੀਕੇ ਨਾਲ ਆਪਣੇ ਉਮੀਦਵਾਰ ਨੂੰ ਲੋਕਾਂ ਤੱਕ ਪਹੁੰਚਾਇਆ ਜਾਏ, ਕਿਸ ਤਰੀਕੇ ਨਾਲ ਲੋਕਾਂ ਦੀਆਂ ਵੋਟਾਂ ਨੂੰ ਆਪਣੇ ਉਮੀਦਵਾਰ ਤੱਕ ਲਿਆਂਦਾ ਜਾਏ। ਸੋ ਇਹ ਤਸਵੀਰਾਂ ਨੇ ਜਿੱਥੇ ਕਿ ਅੱਜ ਜਿਹੜਾ ਲੋਕ ਹੁਣ ਆਪਣੀ ਵੋਟ ਦਾ ਇਸਤੇਮਾਲ ਕਰਨਗੇ। 14 ਤਰੀਕ ਨੂੰ ਇਸ ਦਾ ਫੈਸਲਾ ਜਿਹੜਾ ਸਾਹਮਣੇ ਆਏਗਾ ਕਿ ਆਖਿਰਕਾਰ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਵਿੱਚ ਕਿਸ ਦਾ ਕਹਿ ਸਕਦੇ ਕਿ ਸਿੱਕਾ ਚੱਲਦਾ, ਕਿਹੜੇ ਉਮੀਦਵਾਰ ਨੂੰ ਲੋਕ ਚੁਣਦੇ ਨੇ। ਸੋ ਇੱਥੇ ਅੱਜ ਵੱਡਾ ਦਿਨ ਕਹਿ ਸਕਦੇ ਹਾਂ, ਵੱਡਾ ਦਿਨ ਕਿਉਂਕਿ ਅੱਜ ਚੋਣਾਂ ਜਿਹੜਾ ਆਗਾਜ਼ ਹੋ ਜਾਣਾ ਹੈ, ਕਿਉਂਕਿ ਬੜੇ ਦਿਨਾਂ ਤੋਂ ਹਰ ਇੱਕ ਪਾਰਟੀ ਨੇ ਆਪਣਾ ਪੂਰਾ ਪੂਰਾ ਜ਼ੋਰ ਲਗਾਇਆ ਹੋਇਆ ਸੀਗਾ। ਹਰ ਇੱਕ ਪਾਰਟੀ ਦੇ ਵੱਲੋਂ, ਹਰ ਇੱਕ ਸਿਆਸੀ ਆਗੂ ਦੇ ਵੱਲੋਂ, ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਕਰ ਰਿਹਾ ਸੀਗਾ ਕਿ ਕਿਵੇਂ ਲੋਕਾਂ ਨੂੰ ਕਿਹਾ ਜਾਏ, ਕਿਵੇਂ ਲੋਕਾਂ ਨੂੰ ਦੱਸਿਆ ਜਾਏ ਆਪਣੇ ਬਾਰੇ, ਆਪਣੀ ਪਾਰਟੀ ਬਾਰੇ ਕਿ ਅਸੀਂ ਕਿਹੜੇ ਕਿਹੜੇ ਕੰਮ ਕਰਾਵਾਂਗੇ, ਕਿਸ ਤਰੀਕੇ ਨਾਲ ਅਸੀਂ ਤਰਨਤਾਰਨ ਦਾ ਵਿਕਾਸ ਕਰਾਂਗੇ, ਕਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿਕਾਸ 'ਚ ਆਪਣੀ ਹਿੱਸੇਦਾਰੀ ਪਾਵਾਂਗੇ। ਸੋ ਇੱਥੇ ਕਹਿ ਸਕਦੇ ਹਾਂ ਕਿ ਅੱਜ ਉਹ ਦਿਨ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਪ੍ਰਿੰਸੀਪਲ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਆਪਣੀ ਜਿਹੜੀ ਵੋਟ ਅਦਾ ਕੀਤੀ ਗਈ ਹੈ। ਤੇ ਉਹਦੇ ਨਾਲ ਨਾਲ ਇਹ ਤਸਵੀਰਾਂ ਜਿਹੜੀਆਂ ਸਵੇਰ ਤੋਂ ਹੀ ਕਹਿ ਸਕਦੇ ਹੋ ਕਿ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ। ਸ਼ਾਂਤੀਮਈ ਢੰਗ ਨਾਲ ਜਿਹੜੀਆਂ ਤਰਨਤਾਰਨ 'ਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ ਤੇ ਚੋਣਾਂ ਤੋਂ ਬਾਅਦ ਜਿਹੜਾ ਰਿਜ਼ਲਟ ਆਏਗਾ ਉਹ ਹਾਲੇ ਦੇਖਣ ਯੋਗ ਹੈਗਾ ਕਿ ਆਖਿਰਕਾਰ ਇੰਨੇ ਪ੍ਰਚਾਰ ਹੁੰਦੇ ਨੇ, ਹਰ ਇੱਕ ਪਾਰਟੀ ਦੇ ਵੱਲੋਂ ਵੱਡੇ ਵੱਡੇ ਪ੍ਰਚਾਰ, ਵੱਡੀਆਂ ਰੈਲੀਆਂ ਹੁੰਦੀਆਂ ਨੇ, ਲੇਕਿਨ ਆਖਿਰਕਾਰ ਤਰਨਤਾਰਨ ਦੇ ਲੋਕ ਕਿਸ ਉਮੀਦਵਾਰ ਨੂੰ ਆਪਣੇ ਆਪਣੇ ਇਲਾਕੇ ਵਿੱਚ ਲੈ ਕੇ ਆਉਂਦੇ ਨੇ, ਆਪਣੇ ਹਲਕੇ 'ਚ ਲੈ ਕੇ ਆਉਂਦੇ ਨੇ। ਬਾਕੀ ਤੁਸੀਂ ਪੰਜਾਬ ਵਾਸੀ ਜਿੰਨੇ ਵੀ ਵੀਡੀਓ ਦੇਖ ਰਹੇ, ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਿਰਕਾਰ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਹੈ, ਕਿਹੜਾ ਸਿਆਸੀ ਆਗੂ ਲੱਗਦਾ ਤੁਹਾਨੂੰ ਕਿ ਤਰਨਤਾਰਨ ਵਿੱਚੋਂ ਆ ਸਕਦਾ, ਕਿਉਂਕਿ ਇਹਨਾਂ ਚੋਣਾਂ ਦਾ ਕਿਤੇ ਨਾ ਕਿਤੇ ਇਫੈਕਟ ਜਿਹੜਾ ਉਹ 2027 ਦੀਆਂ ਵਿਧਾਨ ਸਭਾ ਚੋਣਾਂ ਤੇ ਜ਼ਰੂਰ ਪੈ ਸਕਦਾ ਹੈ। ਸੋ ਇੱਥੇ ਵੀ ਜਿੱਥੇ ਕਿ ਜ਼ਿਮਨੀ ਚੋਣਾਂ ਨੇ, ਵਕਫਾ ਜੇ ਕਹਿ ਸਕਦੇ, ਜੇ ਡਿਫਰੈਂਸ ਦੀ ਗੱਲ ਕਰ ਲਈ, ਸਿਰਫ ਸਾਲ ਸਵਾ ਸਾਲ ਦੀ ਗੱਲ ਹੈ ਤੇ ਸਾਲ ਸਵਾ ਸਾਲ ਦੇ ਲਈ ਆਪਣੇ ਉਮੀਦਵਾਰ ਨੂੰ ਚੁਣਨਾ, ਆਪਣੇ ਕੈਂਡੀਡੇਟ ਨੂੰ ਚੁਣਨਾ। ਸੋ ਅੱਜ ਉਹ ਦਿਨ ਆ ਗਿਆ, ਅੱਜ ਚੋਣਾਂ ਚੱਲ ਰਹੀਆਂ ਨੇ, ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਕੇ ਕੀ ਕਿਹਾ ਉਹ ਵੀ ਜ਼ਰੂਰ ਸੁਣਿਓ। ਤੁਸੀਂ ਆਪਣੇ ਜਿਹੜੇ ਕਮੈਂਟ ਨੇ, ਤੁਹਾਡੀ ਟਿੱਪਣੀ ਕੀ ਹੈ, ਤੁਸੀਂ ਵੀ ਕਮੈਂਟ ਬਾਕਸ 'ਚ ਜ਼ਰੂਰ ਦਿਓ। ਧੰਨਵਾਦ ਜੀ।